ਮਾਤਾ ਸਰਜੀਤ ਕੌਰ ਜੀ ਸਾਡੇ ਸੁਪਨਿਆਂ ਦੇ ਘਰ ਪਹੁੰਚੇ ਹੁਣੇ-ਹੁਣੇ। ਵੀਰੇ ਨੇ ਮਾਤਾ ਨੂੰ ਦੇਖਿਆ ਇੱਕ ਦੁਕਾਨ ਦੇ ਬਾਹਰ ਆ ਵੋਕਰ ਲੈ ਕੇ ਘੁੰਮਦੇ ਆ, ਸਿਰ ਤੇ ਚੁੰਨੀ ਨਹੀਂ।
ਤੁਸੀਂ ਇਹ ਦੱਸੋ ਕਿ ਤੁਹਾਡੀ ਗਲੀ ਦਾ ਕੀ ਨਾਮ ਹੈ?
ਗਲੀ ਦਾ ਨਾਮ ਨਹੀਂ, ਉਹ ਕੇਵਲ ਹੈ ਸਾਡੀ ਗਲੀ 'ਚ ਕੇਵਲ।
ਕੇਵਲ ਹੈ ਅਤੇ ਉਹ ਕਿਹੜੀ ਗਲੀ ਹੈ, ਕਿਹੜਾ ਮਹੱਲਾ, ਨਾਮ ਹੈਗਾ ਕੋਈ ਕੁਛ?
ਨਹੀਂ ਆਈ, ਮੈਨੂੰ ਭੁੱਲ ਗਈ ਮੈਂ।
ਭੁੱਲ ਗਏ ਜੀ ਉਹ। ਤੇ ਕਦੋਂ ਦੇ ਤੁਸੀਂ ਇੱਧਰ ਘੁੰਮਦੇ ਪਏ ਬਾਹਰ?
ਤਿੰਨ ਦਿਨ ਮੈਂ ਉੱਥੇ ਨਾਨਕਸਰ ਰਹਿ ਕੇ ਆਈ ਹਾਂ ਤੇ ਆਪਦੇ ਵਿੱਚੋਂ ਇੱਥੇ ਆਵੇ।
ਹਾਂ, ਨਾਨਕਸਰ ਰਹਿ ਕੇ ਆਏ ਹੋ। ਤੇ ਤੁਹਾਡੇ ਮੁੰਡੇ ਦਾ ਕੀ ਨਾਮ ਹੈ?
ਮੁਝੇ ਕੁਲਵੰਤ।
ਕੁਲਵੰਤ।
ਹਾਂ, ਤੇ ਲਵਲੀ ਮੇਰਾ ਪੋਤਾ ਹੈ ਤੇਰੇ ਵਰਗਾ।
ਅੱਛਾ ਜੀ, ਅੱਛਾ।
ਹਾਂ।
ਤੇ ਹੁਣ ਤੁਸੀਂ ਰਾਹ ਭੁੱਲ ਗਏ ਹੋ ਵੀ। ਤੇ ਕਿਹੜੇ ਪਿੰਡੋਂ ਮਾਤਾ ਜੀ, ਪਿੰਡ ਦਾ ਨਾਮ ਪਤਾ?
ਬਾਈ ਨੇ ਮਾਤਾ ਨੂੰ ਪੁੱਛਿਆ, ਮਾਤਾ ਨੇ ਦੱਸਿਆ ਵੀ ਮੈਂ ਘਰੋਂ ਭੁੱਲ ਗਈ ਆ, ਮੈਨੂੰ ਨਾ ਤਾਂ ਘਰ ਪਤਾ ਲੱਗਦਾ, ਨਾ ਨੰਬਰ ਯਾਦ ਆ, ਮੁੰਡਿਆਂ ਦੇ ਨਾਮ ਪਤਾ ਪਰ ਐਡਰੈਸ ਨਹੀਂ ਪਤਾ। ਮਾਤਾ ਨੂੰ ਇਹ ਨਹੀਂ ਪਤਾ ਵੀ ਮਹੱਲਾ ਕਿਹੜਾ ਵਾ। ਜੇ ਮਾਤਾ ਨਾਲ ਗੱਲ ਕਰਨ ਤੇ ਪਤਾ ਲੱਗਿਆ ਜੋਧੇਵਾਲ ਬਸਤੀ। ਮਾਤਾ ਕਹਿੰਦੀ ਜੋਧੇਵਾਲ ਬਸਤੀ ਮਾਤਾ ਨੇੜੇ ਹੀ ਆ। ਵੀਡੀਓ ਨੂੰ ਸ਼ੇਅਰ ਕਰਿਓ, ਤੁਹਾਡੀ ਸ਼ੇਅਰ ਕੀਤੀ ਵੀਡੀਓ ਦਾਦੀ ਪੜਦਾਦੀ ਮਾਂ ਆਪਣੇ ਘਰ ਚਲੇ ਜਾਊ, ਆਪਣੇ ਚਲੇ ਜਾਊ। ਮਾਤਾ ਜੀ ਗਊਸ਼ਾਲਾ ਰੋਡ ਤੇ ਤਿੰਨ ਚਾਰ ਦਿਨਾਂ ਤੋਂ ਸੜਕ ਤੇ ਘੁੰਮ ਰਹੇ ਸੀ ਤੇ ਅੱਜ ਇਸ ਸੁਪਨਿਆਂ ਦੇ ਘਰ ਪਹੁੰਚ ਗਏ। ਕਿਉਂ ਨਹੀਂ ਕਿਸੇ ਦੇ ਮਨ 'ਚ ਵਿਚਾਰ ਵਿਚਾਰ ਆਇਆ? ਕਿਉਂ ਨਹੀਂ ਮਾਤਾ ਦੀ ਮਦਦ ਲਈ ਕਿਸੇ ਨੇ ਅੱਗੇ ਹੱਥ ਵਧਾਇਆ? ਕਿਉਂ ਮਾਤਾ ਦੇ ਹਾਲਾਤਾਂ ਤੋਂ ਨਜ਼ਰ ਨਹੀਂ ਸੀ ਆਇਆ ਵੀ ਇਹ ਲੋੜਵੰਦ ਲੱਗਦੀ ਹੈ ਬੇਬੇ? ਆ ਮਾਂ ਤੇਰੀ ਇੱਕ ਬਾਲੀ ਕਿਹਨੇ ਲਾ ਲਈ?
ਆਇਆ ਇੱਕ ਵਾਰੀ ਪਤਾ ਨਹੀਂ ਲੱਗਿਆ ਮੈਨੂੰ, ਲੈ ਕੇ ਆਉਂਦਾ ਸੀ ਇੱਕ ਭਾਈ ਉਹ ਹੈਂ, ਤੇ ਉਹ ਨਾ ਲੈ ਗਈ ਹੈਂ, ਤੇ ਮੈਂ ਬੰਨ੍ਹੀ ਚੁੰਨੀ ਦੇ ਲੜ ਚੁੰਨੀ, ਤੇ ਪਤਾ ਨਹੀਂ ਕਿਵੇਂ ਖੋਲ ਕੇ ਲੈ ਗਿਆ।
ਹਾਂ ਹਾਂ, ਚੁੰਨੀ ਹੀ ਲੈ ਗਿਆ, ਢਹਿ ਜਾਣਾ।
ਹਾਂ, ਨਹੀਂ ਚੁੰਨੀ ਦੇ ਲੜੋਂ ਪਤਾ ਨਹੀਂ ਕਿਵੇਂ ਲੈ ਗਿਆ।
ਚੁੰਨੀ ਕਿੱਥੇ ਗਈ ਫਿਰ?
ਚੁੰਨੀ ਤਾਂ ਉੱਥੇ ਮੈਂ ਨਾ ਤਾਂ ਆਪਣਾ ਆ ਕਿਰਪਾਨ ਨਾ ਚੁੰਨੀ, ਉਹ ਸਵੇਰੇ ਸਵੇਰੇ ਉੱਠੀ ਤੇ ਉੱਥੇ ਰੱਖ ਲਈ।
ਗਾਤਰਾ ਪਾਇਆ ਹੋਇਆ ਸੀ ਸ਼੍ਰੀ ਸਾਹਿਬ, ਉਹ ਵੀ ਉੱਥੋਂ ਲੈ ਗਿਆ ਕੋਈ?
ਹਾਂ, ਪਤਾ ਨਹੀਂ। ਹੋਰ ਹਾਂ, ਜਦ ਦੇਖਣ ਗਏ ਹੈ ਨਹੀਂ ਉੱਥੇ।
ਠੀਕ ਹੈ ਮਾਂ, ਤੂੰ ਕਿੱਥੋਂ ਆਈ, ਕਿੱਥੋਂ ਸੀ? ਤੇਰਾ ਮੁੰਡਾ ਹੁਣ ਕਿੱਥੇ ਰਹਿੰਦਾ ਵਾ?
ਲੁਧਿਆਣੇ।
ਲੁਧਿਆਣੇ ਹੀ ਰਹਿੰਦਾ।
ਹਾਂ ਹਾਂ।
ਕਿੱਥੇ? ਸ਼ਿਮਲਾਪੁਰੀ ਰਹਿੰਦਾ, ਆਪਣੇ ਡਾਬੇ ਲਹਾਰੇ ਰਹਿੰਦਾ, ਆਪਣੇ ਜਨਤਾ ਨਗਰ, ਸੁੰਦਰ ਨਗਰ,
ਨਾ ਨਾ, ਉਹ ਨਹੀਂ ਨਹੀਂ, ਆਪਣੇ ਉੱਥੇ ਲੁਧਿਆਣੇ ਹੀ ਰਹਿੰਦਾ ਹੈ।
ਲੁਧਿਆਣੇ ਜਿਵੇਂ ਗਲੀਆਂ ਵਾ ਨਾ, ਮਹੱਲੇ ਆ, ਉਹਨਾਂ ਦਾ ਨਾਮ ਆ ਇਹ।
ਹਾਂ, ਉਹ ਨਾ ਉਹ ਮੈਨੂੰ ਪਤਾ ਨਹੀਂ ਨਾ, ਮੈਂ ਤਾਂ ਅਨਪੜ੍ਹ ਆਂਗੀ।
ਹੂੰ, ਕਿੰਨੇ ਕੁ ਸਾਲ ਹੋ ਗਏ ਇੱਥੇ ਰਹਿੰਦੇ ਨੂੰ ਤੈਨੂੰ ਲੁਧਿਆਣੇ?
ਸਾਨੂੰ ਤਾਂ ਹੋ ਗਏ ਕਿੰਨੇ ਸਾਲ, ਪੱਚੀ ਤੀਹ ਸਾਲ।
ਲੁਧਿਆਣੇ ਜਿੱਥੇ ਤੁਹਾਡੀ ਲੁਧਿਆਣੇ ਘਰ ਆ ਤੁਹਾਡਾ, ਉਹਦੇ ਨੇੜੇ ਤੇੜੇ ਕੀ ਮਸ਼ਹੂਰ ਚੀਜ਼ ਹੈਗੀ ਹੈ?
ਹਾਂ,
ਕੋਈ ਮਸ਼ਹੂਰ ਚੀਜ਼?
ਮਸ਼ਹੂਰ ਚੀਜ਼ ਹੈ, ਮੈਂ ਗਵਾਲਾਂ ਦਾ ਘਰ ਹੈ ਸਾਡੇ ਗੁਆਂਢ।
ਗਵਾਲਿਆਂ ਦਾ।
ਹਾਂ, ਮੈਂ ਮੈਂ ਤਾਂ ਇੱਧਰਲੇ ਪਾਸੇ ਆਪਣੀ ਉਹਦੀ ਹੈ ਪ੍ਰਭੂ ਦੀ ਦੁਕਾਨ।
ਹੋਰ ਕਾਹਦੀ ਦੁਕਾਨ?
ਪ੍ਰਭੂ ਦੀ ਆ ਦੂਜੇ।
ਪ੍ਰਭੂ ਦੀ ਦੁਕਾਨ ਆ ਕਰਿਆਨੇ ਦੀ।
ਹਾਂ, ਆਹ ਦੁਕਾਨ ਕਰਿਆਨੇ ਦੀ।
ਤੇ ਮਾਂ ਜੋਧੇਵਾਲ ਬਸਤੀ,
ਜਾਂ ਉਹ ਬ- ਨੇੜੇ ਹੀ ਹੈ।
ਜੋਧੇਵਾਲ ਬਸਤੀ ਨੇੜੇ ਹੀ ਆ?
ਹਾਂ ਹਾਂ ਹਾਂ
ਹਾਂ, ਨੇੜੇ ਆ ਗਏ ਆਪਾਂ। ਮਿਹਰਬਾਨ ਥਾਣਾ, ਮਿਹਰਬਾਨ ਚੁੰਗੀ ਨੇੜੇ ਹੀ ਆ।
ਹਾਂ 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 ਹਾਂ, ਨਾ ਥਾਣਾ ਹੈ।
ਮਿਹਰਬਾਨ ਪਿੰਡ ਥਾਣਾ ਮਿਹਰਬਾਨ ਨੇੜੇ ਹੀ ਆ।
ਹਾਂ ਹਾਂ।
ਕਾਕੋਵਾਲ, ਕਾਕੋਵਾਲ,
ਕਾਕੋ
ਕਾਕੋਵਾਲ ਨਹੀਂ ਸੁਣਿਆ। ਰਾਹੋਂ ਰੋਡ।
ਆਏ ਹੁਣ ਤੈਨੂੰ ਪਤਾ ਕਿੱਥੇ ਜਾਂਦੀ ਹਾਂ ਮੈਂ, ਘਰੇ ਰਹਿੰਦੀ ਹਾਂ।
ਹੂੰ, ਘਰੇ ਹੀ ਰਹਿੰਦੀ ਆ ਤੂੰ।
ਆ ਲੱਤਾਂ ਤੁਰਦੀਆਂ ਨਹੀਂ ਆ, ਇਹਦੇ ਤੁਰਦੀ ਹਾਂ ਮੈਂ ਤਾਂ।
ਹੂੰ ਹੂੰ ਹੂੰ, ਹੂੰ।
ਹੈਂ, ਦੱਸ।
ਠੀਕ ਆ ਮਾਂ, ਕੋਈ ਨਾ। ਮਾਂ, ਤੇਰਾ ਨਾਂ ਕੀ ਹੈ ਮਾਂ?
ਸਰਜੀਤ ਕੌਰ।
ਸਰਜੀਤ ਕੌਰ। ਤੇਰੇ ਘਰ ਵਾਲੇ ਦਾ ਕੀ ਨਾਂ ਸੀ ਸਰਜੀਤ ਕੌਰ?
ਗ- ਗੁਰਦੇਵ ਸਿੰਘ।
ਗੁਰਦੇਵ ਸਿੰਘ।
ਹਾਂ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਸਰਜੀਤ ਕੌਰ ਜੀ ਸਾਡੇ ਸੁਪਨਿਆਂ ਦੇ ਘਰ ਪਹੁੰਚੇ ਹੁਣੇ ਹੁਣੇ। ਇਹ ਵੀਰਾ ਨਵੀਨ ਸੱਭਰਵਾਲ ਲੈ ਕੇ ਆਇਆ ਲੁਧਿਆਣੇ ਤੋਂ। ਬਾਈ ਨੇ ਜਿਹੜੀ ਵੀਡੀਓ ਪਾਈ ਉਹ ਵੀ ਅਸੀਂ ਪਿੱਛੇ ਲਾਈ, ਐਂਡ ਤੇ ਦੇਖਿਓ। ਵੀਰੇ ਨੇ ਮਾਤਾ ਨੂੰ ਦੇਖਿਆ ਇੱਕ ਦੁਕਾਨ ਦੇ ਬਾਹਰ ਆ ਵੋਕਰ ਲੈ ਕੇ ਘੁੰਮਦੇ ਆ, ਸਿਰ ਤੇ ਚੁੰਨੀ ਨਹੀਂ, ਕੰਨ ਦੇ ਵਿੱਚ ਇੱਕ ਬਾਲੀ ਹੈਗੀ ਇੱਕ ਹੈ ਨਹੀਂ। ਕੱਪੜੇ ਲੀੜਿਆਂ ਤੋਂ ਅੰਦਾਜ਼ਾ ਲੱਗਿਆ, ਬਾਈ ਕਹਿੰਦਾ ਮੈਨੂੰ ਲੱਗਿਆ ਵੀ ਮਾਤਾ ਘਰੋਂ ਭਟਕੀ ਲੱਗਦੀ ਹੈ। ਤੇ ਬਾਈ ਨੇ ਮਾਤਾ ਨੂੰ ਪੁੱਛਿਆ, ਮਾਤਾ ਨੇ ਦੱਸਿਆ ਵੀ ਮੈਂ ਘਰੋਂ ਭੁੱਲ ਗਈ ਆ, ਮੈਨੂੰ ਨਾ ਤਾਂ ਘਰ ਪਤਾ ਲੱਗਦਾ, ਨਾ ਨੰਬਰ ਯਾਦ ਆ, ਮੁੰਡਿਆਂ ਦੇ ਨਾਮ ਪਤਾ ਪਰ ਐਡਰੈਸ ਨਹੀਂ ਪਤਾ। ਵੀ ਮੈਂ ਪਹਿਲਾਂ ਪੰਜ ਚਾਰ ਦਿਨ ਗੁਰੂ ਘਰ ਵੀ ਰਹਿ ਕੇ ਆਈ ਹਾਂ, ਹੁਣ ਮੈਂ ਇੱਥੇ ਦੁਕਾਨਾਂ ਦੇ ਮੂਹਰੇ ਆ ਦੋ ਤਿੰਨ ਦਿਨਾਂ ਤੋਂ, ਵੀ ਮੈਨੂੰ ਪਤਾ ਨਹੀਂ ਲੱਗਦਾ ਪੁੱਤ। ਬਾਈ ਨੇ ਬ੍ਰੇਕਫਾਸਟ ਕਰਾਇਆ, ਪ੍ਰਸ਼ਾਦਾ ਪਾਣੀ ਛਕਾਇਆ ਮਾਂ ਨੂੰ, ਸਾਨੂੰ ਵੀਡੀਓ ਬਣਾ ਕੇ ਭੇਜੀ। ਅਸੀਂ ਵੀ ਵੀਡੀਓ ਦੇਖਦੇ ਸਾਰੀ ਸਮਝ ਗਏ ਵੀ ਬੇਬੇ ਨੂੰ ਜ਼ਰੂਰਤ ਆ, ਬੇਬੇ ਘਰੋਂ ਗੁੰਮੀ ਹੋਈ ਆ। ਵੀਰੇ ਨੂੰ ਅਸੀਂ ਕਿਹਾ ਵੀਰੇ ਤੂੰ ਇੱਥੇ ਲੈ ਆ ਸਾਡੇ ਕੋਲੇ, ਤੇ ਵੀਰਾ ਇੱਥੇ ਸਾਡੇ ਕੋਲ ਲੈ ਕੇ ਪਹੁੰਚ ਗਿਆ ਮਾਤਾ ਸਰਜੀਤ ਕੌਰ ਨੂੰ। ਹੁਣ ਇਹ ਮਾਤਾ ਸਰਜੀਤ ਕੌਰ ਜੀ ਜੋ ਆਪਣੇ ਬਾਰੇ ਦੱਸ ਰਹੀ ਆ, ਬੇਟੇ ਦਾ ਨਾਂ ਕੁਲਵੰਤ ਸਿੰਘ ਦੱਸਦੀ ਆ, ਪੋਤਰੇ ਦਾ ਨਾਂ ਦੱਸਦੀ ਆ ਮਾਤਾ ਸੁਰਿੰਦਰ ਸਿੰਘ ਲਵਲੀ, ਵੀ ਦੋਨੇ ਹੀ ਧਾਗਿਆ ਫੈਕਟਰੀ 'ਚ ਕੰਮ ਕਰਦੇ ਨੇ ਤੇ ਨਾਲੇ ਘਰ 'ਚ ਗੱਡੀ ਕਾਰ ਹੈਗੀ ਆ। ਮਾਤਾ ਦਾ ਜਿਹੜਾ ਘਰ ਵਾਲਾ ਸੀ ਸਿਰ ਦਾ ਸਾਈਂ, ਉਹਦੀ ਮੌਤ ਹੋ ਗਈ ਕਈ ਸਾਲ ਪਹਿਲਾਂ, ਉਹਦੇ ਕੋਲ ਟਰੱਕ ਸੀ, ਉਦੋਂ ਪਟਨਾ ਸਾਹਿਬ ਰਹਿੰਦੇ ਸੀ ਇਹ। ਮਾਤਾ ਦੇ ਦੋ ਪੜਪੋਤੇ ਵੀ ਆ ਤੇ ਮਾਤਾ ਦੀਆਂ ਛੇ ਧੀਆਂ ਵੀ ਆ। ਧੀਆਂ 'ਚੋਂ ਇੱਕ ਧੀ ਮਰ ਗਈ ਆ, ਪੰਜ ਜਿਉਂਦੀਆਂ। ਉਹਨਾਂ ਦੇ ਵਿੱਚੋਂ ਇੱਕ ਧੀ ਖੰਨੇ ਵਿਆਹੀ ਆ, ਇੱਕ ਫਰੀਦਕੋਟ, ਇੱਕ ਮਲੇਰਕੋਟਲੇ ਆ, ਤੇ ਇੱਕ ਅਮਰੀਕਾ ਗਈ ਹੋਈ ਆ, ਇੱਕ ਧੂਰੀ ਆ, ਤੇ ਇੱਕ ਮਾਂ ਭੈਣ ਆ ਜਿਹੜੀ ਮਾਤਾ ਦੀ ਧੀ ਆ, ਉਹ ਇਸ ਦੁਨੀਆ ਤੋਂ ਚਲੇ ਗਈ ਆ। ਹੁਣ ਮਾਤਾ ਦੇ ਜਿਹੜਾ ਸੁਰਿੰਦਰ ਸਿੰਘ ਲਵਲੀ ਮਾਤਾ ਦਾ ਪੋਤਾ, ਉਹਦੇ ਵੀ ਅੱਗੋਂ ਦੋ ਬੇਟੇ ਆ, ਸਕੂਲੇ ਪੜ੍ਹਦੇ ਆ। ਮਾਤਾ ਨੂੰ ਇਹ ਨਹੀਂ ਪਤਾ ਵੀ ਮਹੱਲਾ ਕਿਹੜਾ ਵਾ। ਜੇ ਮਾਤਾ ਨਾਲ ਗੱਲ ਕਰਨ ਤੇ ਪਤਾ ਲੱਗਿਆ ਜੋਧੇਵਾਲ ਬਸਤੀ, ਮਾਤਾ ਕਹਿੰਦੀ ਜੋਧੇਵਾਲ ਬਸਤੀ ਮਾਤਾ ਨੇੜੇ ਹੀ ਆ।
ਹਾਂ।
ਇਦਾਂ ਜੇ ਮਾਤਾ ਨੂੰ ਪੁੱਛਦੇ ਆਲਮਗੀਰ ਸਾਹਿਬ, ਉਹ ਵੀ ਕਹਿੰਦੀ ਅਸੀਂ ਜਾਂਦੇ ਹੁੰਦੇ ਆ ਗੱਡੀ 'ਚ। ਮਤਲਬ ਹੈ ਲੁਧਿਆਣੇ ਸ਼ਹਿਰ ਦੀ ਆ ਬੇਬੇ, ਪਰ ਆਪਣਿਆਂ ਤੋਂ ਵਿਛੜ ਗਈ ਆ।
ਵੀਡੀਓ ਨੂੰ ਸ਼ੇਅਰ ਕਰਿਓ। ਤੁਹਾਡੀ ਸ਼ੇਅਰ ਕੀਤੀ ਵੀਡੀਓ ਦਾਦੀ ਪੜਦਾਦੀ ਮਾਂ ਆਪਣੇ ਘਰ ਚਲੇ ਜਾਊ, ਆਪਣੇ ਚਲੇ ਜਾਊ। ਹੋ ਸਕਦਾ ਇਹਦੇ ਪੜਪੋਤੇ ਉੱਤੇ ਬੇਬੇ ਬੇਬੇ ਕਰਦੇ ਲੱਭਦੇ ਫਿਰਦੇ ਹੋ। ਹੋ ਸਕਦਾ ਦਾਦੀ ਦਾ ਪੋਤਾ ਸੁਰਿੰਦਰ ਸਿੰਘ ਲਵਲੀ ਦਾਦੀ ਨੂੰ ਗਲੀਆਂ 'ਚ ਲੱਭਦਾ ਫਿਰਦਾ ਹੋਵੇ। ਹੋ ਸਕਦਾ ਦਾ ਇਹ ਮਾਂ ਦਾ ਪੁੱਤ ਕੁਲਵੰਤ ਸਿੰਘ ਗਲੀਆਂ 'ਚ ਲੱਭਦਾ ਫਿਰਦਾ ਵੀ ਮੇਰੀ ਮਾਂ ਗਈ ਕਿੱਥੇ। ਤੇ ਮਾਂ ਨੇ ਇੱਕ ਹੋਰ ਗੱਲ ਦੱਸੀ ਵੀ ਮੈਂ ਆਪਣੀ ਧੀ ਕੋਲੇ ਗਈ ਹੋਈ ਸੀ ਧੂਰੀ, ਉਹ ਆਂਗਣਵਾੜੀ 'ਚ ਕੰਮ ਕਰਦੀ, ਹੁਣ ਉਹ ਵੀ ਧੂਰੀ ਸ਼ਹਿਰ 'ਚ ਆ, ਮਹੱਲੇ ਕਿਹੜੇ 'ਚ ਇਹ ਨਹੀਂ ਪਤਾ, ਗਲੀ ਨੰਬਰ ਕੀ ਆ ਇਹ ਨਹੀਂ ਪਤਾ, ਬਸ ਇੰਨਾ ਪਤਾ ਵੀ ਧੂਰੀ ਰਹਿੰਦੀ ਆ ਮਾਂ ਬੇਟੀ ਮੇਰੀ। ਮਾਤਾ ਕਹਿੰਦੀ ਜਦੋਂ ਉਹ ਰੋਟੀ ਖਵਾ ਕੇ ਮੈਨੂੰ ਆਂਗਣਵਾੜੀ 'ਚ ਕੰਮ ਤੇ ਗਈ ਤੇ ਉਹ ਮੈਨੂੰ ਆਉਣ ਨਹੀਂ ਸੀ ਦਿੰਦੀ ਘਰੋਂ, ਉਹ ਕਹਿੰਦੀ ਤੂੰ ਮੇਰੇ ਕੋਲ ਹੀ ਰਹਿ ਇੱਥੇ ਹੀ। ਤੇ ਮੇਰਾ ਜੀ ਕਰਦਾ ਸੀ ਪੋਤਿਆਂ ਨੂੰ ਪੜਪੋਤਿਆਂ ਨੂੰ ਮਿਲਣ ਦਾ, ਵੀ ਮੈਂ ਚੁੰਨੀ ਚੱਕੀ ਤੇ ਮੈਂ ਘਰੋਂ ਨਿਕਲ ਆਈ। ਤੇ ਉੱਥੋਂ ਟੈਂਪੂ ਚੜ੍ਹੀ, ਅੱਗੇ ਆ ਗਈ ਮਾਤਾ ਮੇਲਕੋਟਲੇ, ਮੇਲਕੋਟਲੇ ਤੋਂ ਬੱਸ ਚੜ੍ਹੀ ਲੁਧਿਆਣੇ ਆ ਗਈ। ਲੁਧਿਆਣੇ ਆ ਕੇ ਮਾਤਾ ਨਾਨਕਸਰ ਗੁਰਦੁਆਰਾ ਸਾਹਿਬ ਦੇ ਬਾਹਰ ਉਤਰ ਗਈ, ਜਾਂ ਤਾਰਤਾ ਜਾਂ ਉੱਥੇ ਕਿਵੇਂ ਪਹੁੰਚੀ ਰੱਬ ਜਾਣਦਾ। ਫਿਰ ਉੱਥੇ ਦੋ ਤਿੰਨ ਦਿਨ ਬੇਬੇ ਕਹਿੰਦੀ ਮੈਂ ਰਹੀ, ਪਰ ਮੈਨੂੰ ਉੱਥੇ ਇਕੱਲੀ ਨੂੰ ਡਰ ਲੱਗੇ ਵੀ ਨਾ ਕੋਈ ਮੇਰੇ ਕੋਲੇ ਬੁੜੀ। ਮੈਂ ਉਹਨਾਂ ਨੂੰ ਕਿਹਾ ਭਾਈ ਮੇਰੇ ਕੋਲ ਜਾਂ ਤਾਂ ਕੋਈ ਬੁੜੀ ਨੂੰ ਪਾਓ, ਮੈਨੂੰ ਡਰ ਲੱਗਦਾ। ਤੇ ਉੱਥੇ ਮੈਂ ਇਕੱਲੀ ਸੀ। ਕਹਿੰਦੀ ਫਿਰ ਮੈਂ ਉੱਥੋਂ ਵੀ ਹੌਲੀ ਕਿਤੇ ਕੇ ਖਿਸਕ ਕੇ ਆਈ। ਤੇ ਹੁਣ ਦੁਕਾਨਾਂ ਦੇ ਬਾਹਰ ਤਿੰਨ ਨੰਬਰ ਡਿਵੀਜ਼ਨ ਦੇ ਕੋਲੇ ਮਾਤਾ ਜੀ ਗਊਸ਼ਾਲਾ ਰੋਡ ਤੇ ਤਿੰਨ ਚਾਰ ਦਿਨਾਂ ਤੋਂ ਸੜਕ ਤੇ ਘੁੰਮ ਰਹੇ ਸੀ ਤੇ ਅੱਜ ਇਸ ਸੁਪਨਿਆਂ ਦੇ ਘਰ ਪਹੁੰਚ ਗਏ ਆ। ਹੁਣ ਇੱਥੋਂ ਦਾ ਸਫ਼ਰ, ਇਸ ਤੋਂ ਅਗਲਾ ਸਫ਼ਰ ਇਹ ਤੁਹਾਡੇ ਹੱਥ 'ਚ ਆ ਵੀ ਕਿੱਦਾਂ ਕਿਵੇਂ ਤੇ ਕਿਸ ਤਰ੍ਹਾਂ ਹੋਵੇਗਾ, ਇਹ ਉਹ ਅਕਾਲ ਪੁਰਖ ਦੇ ਹੱਥ 'ਚ ਆ। ਅਰਦਾਸ ਵੀ ਕਰਿਓ ਇਹ ਮਾਂ ਆਪਣੇ ਪਰਿਵਾਰ ਨੂੰ ਮਿਲੇ, ਬਾਈ ਵਾਸਤੇ ਵੀ ਅਰਦਾਸ ਕਰਿਓ ਵੀ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ। ਇੱਦਾਂ ਮਾਵਾਂ ਦੇ ਪੁੱਤ ਜਿਹੜੇ ਅੱਜ ਵੀ ਜਿਉਂਦੀਆਂ ਜ਼ਮੀਰਾਂ ਵਾਲੇ ਤੁਰੇ ਫਿਰਦੇ ਆ, ਨਹੀਂ ਤਾਂ ਪਿਛਲੇ ਤਿੰਨ ਦਿਨਾਂ 'ਚ, ਉਸ ਤੋਂ ਪਹਿਲਾਂ ਗੁਰੂ ਘਰ 'ਚ ਜਦੋਂ ਮਾਤਾ ਰਹੀ ਚਾਰ ਪੰਜ ਦਿਨ, ਕਿੰਨੇ ਲੋਕਾਂ ਨੇ ਮਾਤਾ ਨੂੰ ਦੇਖਿਆ ਹੋਊ। ਕਿਉਂ ਨਹੀਂ ਕਿਸੇ ਦੇ ਮਨ 'ਚ ਵਿਚਾਰ ਵਿਚਾਰ ਆਇਆ? ਕਿਉਂ ਨਹੀਂ ਮਾਤਾ ਦੀ ਮਦਦ ਲਈ ਕਿਸੇ ਨੇ ਅੱਗੇ ਹੱਥ ਵਧਾਇਆ? ਕਿਉਂ ਮਾਤਾ ਦੇ ਹਾਲਾਤਾਂ ਤੋਂ ਨਜ਼ਰ ਨਹੀਂ ਸੀ ਆਇਆ ਵੀ ਇਹ ਲੋੜਵੰਦ ਲੱਗਦੀ ਹੈ ਬੇਬੇ? ਮਾਤਾ ਦੱਸਦੀ ਆ ਮੇਰੀ ਕੰਨ ਦੀ ਇੱਕ ਬਾਲੀ ਢਿੱਲੀ ਹੋ ਗਈ, ਮੈਂ ਲਾਹ ਕੇ ਚੁੰਨੀ ਦੇ ਲੜ ਬੰਨ੍ਹ ਲਈ ਤੇ ਚੁੰਨੀ ਸੀ ਮੇਰੀ, ਤੇ ਇੱਕ ਮੈਂ ਕਹਿੰਦੀ ਸ਼੍ਰੀ ਸਾਹਿਬ ਗਾਤਰਾ ਪਾਇਆ ਸੀ, ਉਹ ਲਾਹ ਕੇ ਰੱਖਤਾ, ਕੋਈ ਲੈ ਗਿਆ ਚੱਕ। ਆ ਚੁੰਨੀ ਵੀ ਮਾਤਾ ਨੂੰ ਇੱਥੇ ਆਇਆਂ ਨੂੰ ਦਿੱਤੀ ਆ, ਸਿਰ ਤੋਂ ਨੰਗੇ ਸਿਰ। ਇਹ ਮਾਂ, ਇਹ ਸਾਡੀ ਮਾਂ ਸ਼ਹਿਰ 'ਚ ਘੁੰਮ ਰਹੀ ਆ, ਕਿਉਂ ਨਹੀਂ ਨਜ਼ਰ ਆਈ ਕਿਸੇ ਨੂੰ? ਇਹਦੇ ਵਾਸਤੇ ਸਾਨੂੰ ਖੁਦ ਆਪਣੇ ਅੰਦਰ ਝਾਤ ਮਾਰਨ ਦੀ ਲੋੜ ਆ, ਖੁਦ ਸਾਡੀਆਂ ਅੱਖਾਂ ਚੈੱਕ ਕਰਾਉਣ ਦੀ, ਨਾਲੇ ਸਾਡੀ ਆਪਦੀ ਸੋਚ ਨੂੰ ਚੈੱਕ ਕਰਾਉਣ ਦੀ ਲੋੜ ਆ। ਪਲੀਜ਼ ਧਿਆਨ ਦਿਆ ਕਰੋ। ਧੰਨਵਾਦ ਆ ਬਾਈ ਤੇਰਾ, ਬਹੁਤ ਬਹੁਤ ਧੰਨਵਾਦ। ਕਰਿਓ ਕੋਸ਼ਿਸ਼, ਕਰਿਓ ਵੀਡੀਓ ਨੂੰ ਸ਼ੇਅਰ, ਜੇ ਪਹਿਚਾਣ ਲਿਆ ਤਾਂ ਸਾਡੇ ਨੰਬਰ ਦਿੱਤੇ ਆ, ਉਹਦੇ ਤੇ ਸੰਪਰਕ ਕਰੋ। Waheguru ਜੀ ਕਾ ਖਾਲਸਾ, waheguru.